ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਆ ਇੱਕ ਭਰਾ ਦੀ ਹੱਡ ਬੀਤੀ ਲੈ ਕੇ, ਕਿਵੇਂ ਕੁੜੀ ਮੁੰਡੇ ਨੂੰ ਪਿਆਰ ਦੇ ਚੱਕਰਾਂ 'ਚ ਪਾ ਕੇ 11-12 ਲੱਖ ਰੁਪਈਆ ਖਾ ਕੇ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦੀ ਆ। ਸਾਰਾ ਕੁਝ ਸੁਣਾਉਂਦੇ ਆ ਤੁਹਾਨੂੰ ਬਾਈ ਦੇ ਜ਼ੁਬਾਨੀ। ਆਜੋ ਮਿਲਾਉਂਦੇ ਆ ਤੁਹਾਨੂੰ ਬਾਈ ਨਾਲ।
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਭਰਾ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਸਾਡੇ ਪੇਜ ਤੇ Sandhu Jalalabad ਵਾਲੇ ਤੇ ਜੀ।
ਹਾਂਜੀ ਹਾਂਜੀ ਵੀਰੇ।
ਤੇ ਤੁਹਾਡੀ ਵੀਡੀਓ ਵੀਰੇ ਰਿਕਾਰਡ ਹੋ ਰਹੀ ਆ।
ਹਾਂਜੀ ਵੀਰੇ।
ਤੁਹਾਨੂੰ ਮਨਜ਼ੂਰ ਹੈ ਇਹ ਗੱਲ ਵੀ ਰਿਕਾਰਡ, ਤੁਸੀਂ ਇਜਾਜ਼ਤ ਦਿੰਦੇ ਹੋ ਇਸ ਗੱਲ ਦੀ?
ਹਾਂਜੀ ਹਾਂਜੀ ਵੀਰੇ, ਮੈਨੂੰ ਮਨਜ਼ੂਰ ਹੈ ਜੀ।
ਅੱਛਾ, ਇਹ ਤੁਹਾਡੀ ਵੀਡੀਓ ਜਨਤਕ ਕਰ ਦਿੱਤੀ ਜਾਵੇ?
ਵੀਰੇ ਮੈਨੂੰ ਕੋਈ ਪ੍ਰੋਬਲਮ ਨਹੀਂ ਜੀ।
ਠੀਕ ਆ। ਤੁਹਾਡੇ ਨਾਲ ਭਰਾ ਜੀ ਕੀ ਵਾਪਰਿਆ ਇਹੋ ਜਿਹਾ ਜਿਹੜਾ ਤੁਸੀਂ ਸਾਡੇ ਨਾਲ ਸੰਪਰਕ ਕੀਤਾ ਜੀ?
ਭਾਈ ਜੀ ਗੱਲ ਹੈਗੀ ਐ, ਮੈਂ ਸਟਾਰਟਿੰਗ ਤੋਂ ਸਟਾਰਟ ਕਰਦਾ ਜੀ। ਇਹ ਗੱਲ ਹੈਗੀ 2017 ਦੀ ਜੀ।
ਅੱਛਾ ਜੀ।
ਹਾਂਜੀ, 2017 ਦੇ ਵਿੱਚ ਵੀਰੇ ਮੈਂ ਨਾ ਕਿਸੇ ਕੁੜੀ ਦੇ ਰਿਲੇਸ਼ਨ ਦੇ ਵਿੱਚ ਆਇਆ।
ਅੱਛਾ ਜੀ।
ਹਾਂਜੀ, ਤੇ ਜਿਹਦੇ ਨਾਲ ਚਲੋ ਮੇਰਾ ਲਵ ਰਿਲੇਸ਼ਨ ਸਟਾਰਟ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਤੇ ਵੀਰੇ ਉਸ ਤੋਂ ਬਾਅਦ ਨਾ 2017 ਦੇ ਵਿੱਚ ਹੀ ਉਹਦੇ ਨਾਲ ਘਰੇ ਪਤਾ ਲੱਗ ਗਿਆ ਜੀ।
ਠੀਕ ਹੈ।
ਹਾਂਜੀ, ਘਰੇ ਪਤਾ ਲੱਗ ਗਿਆ। ਚਲੋ ਵੀਰੇ ਘਰੇ ਘਰ ਦੇ ਜੋ ਵੀ ਕਰਦੇ ਹੁੰਦੇ ਉਹਨਾਂ ਨੇ ਕੀਤਾ। ਤੇ ਉਸ ਤੋਂ ਬਾਅਦ ਕੀ ਹੋਇਆ ਵੀਰੇ, ਉਹ ਕੁੜੀ ਨੇ ਨਾ ਮੈਨੂੰ ਫੋਨ ਕੀਤਾ, ਕਹਿੰਦੀ ਨਾ ਆਪਾਂ ਵੀ ਮਤਲਬ ਇਹ ਰਿਲੇਸ਼ਨ ਚਲਾ ਨਹੀਂ ਸਕਦੇ ਅੱਗੇ 3-4 ਮਹੀਨੇ ਬਾਅਦ ਹੀ। ਮੈਂ ਕਿਹਾ ਵੀ ਚਲੋ ਠੀਕ ਹੈ ਜੀ, ਵੀ ਚਲੋ ਐਡੀ ਗੱਲ ਹੀ ਹੋ ਗਈ ਵੀ ਚਲੋ ਠੀਕ ਆ।
ਹੂੰ।
ਉਸ ਤੋਂ ਬਾਅਦ ਵੀਰੇ ਮੈਂ ਨਾ 4 ਕੁ ਮਹੀਨੇ ਉਹਦੇ ਨਾਲ ਕੋਈ ਕੰਟੈਕਟ ਨਹੀਂ ਰਿਹਾ ਮੇਰਾ, ਨਾ ਮੈਂ ਗੱਲ ਕੀਤੀ। ਜਿੱਥੇ ਵੀ ਚਲੋ ਵੀ ਮਤਲਬ ਇੱਕੋ ਸ਼ਹਿਰ ਦੇ ਸੀ, ਜਿੱਥੇ ਵੀ ਸੀਗਾ ਅਸੀਂ ਮਿਲਣਾ ਮੁਲਣਾ ਦੇਖਣਾ ਇੱਕ ਦੂਜੇ ਨੂੰ, ਚਲੋ ਆਪਾਂ ਸਾਈਡ ਤੇ ਹੋ ਜਾਣਾ ਵੀ ਚਲੋ ਜਦੋਂ ਹੈ ਹੀ ਨਹੀਂ ਕੁਛ ਵੀ ਦੂਰੀ 'ਚ ਹੀ ਫਾਇਦਾ।
ਹੂੰ।
ਉਸ ਤੋਂ ਬਾਅਦ ਵੀਰੇ ਇਹਨੇ ਨਾ ਦੁਬਾਰਾ ਮੈਨੂੰ 4 ਮਹੀਨੇ ਤੇ 17 ਦਿਨ ਬਾਅਦ ਇਹਦੀ ਕਾਲ ਆਈ ਮੈਨੂੰ, ਕਹਿੰਦੀ ਆਪਾਂ ਇਹਨੂੰ ਕੰਟੀਨਿਊ ਕਰਦੇ ਹਾਂ।
ਅੱਛਾ ਜੀ।
ਤੇ ਵੀਰੇ ਮੈਂ ਮਨਾ ਕਰਤਾ, ਸਾਫ਼ ਹੀ ਜਵਾਬ ਦੇਤਾ।
ਹੂੰ।
ਮੈਂ ਕਿਹਾ ਵੀ ਨਹੀਂ।
ਅੱਛਾ।
ਹਾਂਜੀ, ਤੇ ਮੈਂ ਜਵਾਬ ਦੇਤਾ। ਤੇ ਉਸ ਤੋਂ ਬਾਅਦ ਵੀਰੇ ਚਲੋ ਇਹਨੇ ਮੈਨੂੰ ਕਾਫੀ ਦਿਨ ਫੋਨ ਹੁੰਦਾ ਵਾ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਬੰਦਾ ਇਨਸਾਨ ਹੈ, ਉਹਦਾ ਮਨ ਵੀ ਪਿਘਲ ਹੀ ਜਾਂਦਾ ਵਾ। ਤੇ ਉਸ ਤੋਂ ਬਾਅਦ ਮੈਂ ਵੀਰੇ ਦੁਬਾਰੇ ਫੇਰ ਕੰਟੀਨਿਊ ਕੀਤਾ ਇਹਨੂੰ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਦੁਬਾਰੇ ਵੀਰੇ 6 ਮਹੀਨੇ ਨਾਰਮਲ ਚੱਲਿਆ ਵਧੀਆ। ਉਸ ਤੋਂ ਬਾਅਦ 6 ਮਹੀਨੇ ਬਾਅਦ ਦੁਬਾਰੇ ਇਹਦੇ ਘਰੇ ਪਤਾ ਲੱਗ ਗਿਆ ਵੀਰੇ, ਤੇ ਇਹਦੇ ਘਰਦਿਆਂ ਨੇ ਕਹਿਤਾ ਵੀ ਕਹਿੰਦੇ ਅਸੀਂ ਮਤਲਬ ਜੇ ਤੂੰ ਜਾਂ ਰਿਲੇਸ਼ਨ ਰੱਖ ਲਾ ਤੇ ਜਾਂ ਰੱਖ ਲਾ ਸਾਨੂੰ।
ਹੂੰ।
ਤੇ ਇਹਨੇ ਵੀਰੇ ਰਿਲੇਸ਼ਨ ਚੂਜ਼ ਕੀਤਾ।
ਹੂੰ। ਅੱਛਾ। ਕੁੜੀ ਨੇ
ਇਹਨੇ ਰਿਲੇਸ਼ਨ ਚੂਜ਼ ਕੀਤਾ। ਹਾਂਜੀ।
ਵੀ ਕੁੜੀ ਕਹਿੰਦੀ ਮੈਂ ਤਾਂ ਤੇਰੇ ਨਾਲ ਰਹੂੰਗੀ, ਵੀ ਘਰ ਦੇ ਛੱਡ ਤੇ ਉਹਨੇ ਵੀ ਘਰਦਿਆਂ ਨਾਲ ਪੱਤਾ ਸਾਫ਼ ਕਰਤਾ।
ਘਰ ਦੇ ਛੱਡ ਦੂੰ। ਹਾਂਜੀ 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 ਹਾਂਜੀ, ਬਿਲਕੁਲ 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 ਵੀਰੇ। ਉਸ ਤੋਂ ਬਾਅਦ ਜੋ ਵੀ ਸੀਗਾ ਵੀਰੇ, ਇਹਨੇ ਫਿਰ ਮੇਰੇ ਨਾਲ ਗੱਲ ਸ਼ੇਅਰ ਕੀਤੀ। ਮੈਂ ਕਿਹਾ ਵੀ ਚਲੋ ਠੀਕ ਆ, ਜੇ ਤੈਨੂੰ ਮਨਜ਼ੂਰ ਆ ਤੇ ਮੈਨੂੰ ਕੀ ਪ੍ਰੋਬਲਮ ਹੋ ਸਕਦੀ ਹੈ ਵੀਰੇ।
ਹਾਂ ਹਾਂ ਹਾਂ।
ਤੇ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦੀ ਵੀ ਜੋ ਵੀ ਹੋਊਗਾ ਸਾਰਾ ਕੁਛ ਜੋ ਮੇਰੇ ਘਰ ਦੇ ਕਰਦੇ ਸੀ ਤੈਨੂੰ ਕਰਨਾ ਪਊਗਾ। ਮੈਂ ਕਿਹਾ ਵੀ ਮੈਨੂੰ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵਾਂ ਜੀ।
ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਵੀਰੇ ਇਹਦੀ ਪਲੱਸ 2 ਕੰਪਲੀਟ ਹੋਈ। ਉਸ ਤੋਂ ਬਾਅਦ ਇਹਦੇ ਘਰਦਿਆਂ ਨੇ ਇਹਨੂੰ ਆਈਲੈਟਸ ਕਰਵਾਈ ਵੀਰੇ ਆਪਦੇ ਬਿਹੇਵ ਤੇ, ਸਭ ਤੋਂ ਫਸਟ ਵਾਰ
ਕੁੜੀ ਦੇ ਘਰਦਿਆਂ ਨੇ ਆਈਲੈਟਸ ਕਰਾਈ ਆਪਦੇ ਪੱਲਿਓਂ?
ਆਪਦੇ ਪੱਲਿਓਂ ਪਹਿਲੇ ਨੰਬਰ ਤੇ ਵੀਰੇ। ਉਦੋਂ ਵੀਰੇ ਇਹਨੂੰ ਨਾ 4.5 ਬੈਂਡ ਆਏ, ਚਲੋ ਨਹੀਂ ਗੱਲ ਬਣੀ। ਉਸ ਤੋਂ ਬਾਅਦ ਵੀਰੇ ਸਾਡਾ ਰਿਲੇਸ਼ਨ ਕੰਟੀਨਿਊ ਚੱਲਦਾ ਸੀਗਾ, ਤੇ ਫਿਰ ਇਹਨੇ ਨਾ ਮੇਰੇ ਕੋਲੇ ਗੱਲ ਕੀਤੀ, ਕਹਿੰਦੀ ਮੈਂ ਆਈਲੈਟਸ ਕਰਨੀ ਆ।
ਅੱਛਾ।
ਵੀਰੇ ਆਈਲੈਟਸ ਕਰਨ ਲਈ ਮੇਰਾ ਵਾਕਫੀ ਫਰੈਂਡ ਸੀਗਾ ਇੱਕ, ਉਹਨਾਂ ਦੇ ਲਿੰਕ ਦੇ ਵਿੱਚ ਨਾ ਸੈਂਟਰ ਸੀ ਉਹਨਾਂ ਦੇ ਫਰੈਂਡ ਦਾ।
ਹਾਂ,
ਮੈਂ ਉਸ ਤੋਂ ਬਾਅਦ ਮੈਂ ਆਪਦੇ ਬਿਹੇਵ ਤੇ ਇਹਨੂੰ ਆਈਲੈਟਸ ਕਰਨ ਲਾਤਾ ਵੀਰੇ।
ਠੀਕ ਆ।
ਠੀਕ ਹੈ ਜੀ, ਆਪਦੇ ਬਿਹੇਵ ਤੇ ਆਈਲੈਟਸ ਕਰਨ ਲਾਤਾ। ਚਲੋ ਜੀ, 4 ਮਹੀਨੇ 5 ਮਹੀਨੇ ਜਿੰਨੇ ਵੀ ਟਾਈਮ ਇਹ ਸੈਂਟਰ ਗਈ, ਠੀਕ ਹੈ ਜੀ। ਇਹਦੇ ਅਪ ਡਾਊਨ ਦਾ ਖਰਚਾ, ਆਟੋ ਵੀਰੇ ਇੱਕ ਆਟੋ ਲੈ ਕੇ ਆਉਂਦਾ ਸੀ, ਇੱਕ ਛੱਡ ਕੇ ਆਉਂਦਾ ਸੀਗਾ, ਚਲੋ ਉਹਨਾਂ ਦਾ ਖਰਚਾ, ਉਹ ਬੰਦਿਆਂ ਦੇ ਵੀ ਮੇਰੇ ਕੋਲੇ ਪ੍ਰੂਫ ਆ ਜੀ, ਜੁੜੇ ਹੋਏ ਆ ਮੇਰੇ ਨਾਲ ਹਜੇ ਵੀ, ਮੈਂ ਟੁੱਟਿਆ ਨਹੀਂ ਉਹਨਾਂ ਨਾਲੋਂ। ਤੇ ਉਸ ਤੋਂ ਬਾਅਦ ਵੀਰੇ ਫਿਰ ਪੇਪਰ ਦੀ ਵਾਰੀ ਆਈ ਵੀਰੇ, ਪੇਪਰ ਭਰਤਾ, ਇਹਦੇ ਘਰੇ ਪਤਾ ਲੱਗ ਗਿਆ ਵੀ ਪੇਪਰ ਭਰਤਾ ਇਹਦੇ ਮੰਮਾ ਨੂੰ।
ਅੱਛਾ। ਹੂੰ।
ਤੇ ਉਸ ਤੋਂ ਬਾਅਦ ਵੀਰੇ ਪੇਪਰ ਦੇ ਕੇ ਆਏ ਅਸੀਂ, ਸਪੀਕਿੰਗ ਹੋਈ ਪਹਿਲਾਂ, ਉਸ ਤੋਂ 7-8 ਦਿਨ ਬਾਅਦ ਵੀਰੇ ਆਪਣੀ ਥਿਊਰੀ ਹੋਈ, ਐਗਜ਼ਾਮ ਹੋਇਆ ਬਰਨਾਲੇ ਵੀਰੇ। ਪੇਪਰ ਦਵਾ ਕੇ ਲੈ ਕੇ ਆਇਆ ਮੈਂ ਆਪ ਖੁਦ ਜਾ ਕੇ, ਇਹਦੇ ਮੰਮੀ ਨੂੰ ਪਤਾ ਸੀਗਾ, ਉਹਨਾਂ ਨੇ ਭੇਜਿਆ ਨਾਲ ਪੇਪਰ ਦਵਾਉਣ, ਤੇ ਪੇਪਰ ਦਵਾ ਕੇ ਆਇਆ। ਤੇ ਚਲੋ ਵੀਰੇ ਇਹਦਾ ਨਾ ਰਿਜ਼ਲਟ ਆਇਆ ਸਤੰਬਰ ਦੇ ਵਿੱਚ, 20 ਸਤੰਬਰ ਮੇਬੀ ਕੋਈ ਡੇਟ ਹੋਊਗੀ, 20 ਜਾਂ 19 ਸਤੰਬਰ ਇੱਦਾਂ ਕਰਕੇ ਹੋਊਗੀ। ਉਸ ਤੋਂ ਮਹੀਨੇ ਕੁ ਬਾਅਦ ਹੀ ਆਉਂਦਾ ਵਾ ਰਿਜ਼ਲਟ ਆਈਲੈਟਸ ਐਗਜ਼ਾਮ ਦਾ, ਤੁਹਾਨੂੰ ਸ਼ਾਇਦ ਨੌਲੇਜ ਹੋਊਗੀ, ਮਹੀਨੇ 20 ਦਿਨ ਬਾਅਦ। ਤੇ ਜਦੋਂ ਰਿਜ਼ਲਟ ਆਇਆ ਨਾ ਵੀਰੇ, ਮੇਰੇ ਨੰਬਰ 'ਤੇ ਲਿੰਕ ਸੀ ਇਹਦਾ, ਐਕਨੋਲਜਮੈਂਟ ਜੋ ਵੀ ਸੀਗੀ ਸਾਰਾ ਕੁਛ। ਤੇ ਮੈਨੂੰ ਨਾ ਸੁਬਾਹ 5:30 ਵਜੇ ਰਿਜ਼ਲਟ ਦਾ ਮੈਸੇਜ ਆਇਆ, 5.5 ਬੈਂਡ ਆਏ ਵੀਰੇ ਇਹਦੇ।
ਅੱਛਾ ਜੀ।
ਤੇ ਇਹਨੇ ਮੈਨੂੰ 5 ਵਜੇ ਤੋਂ ਫੋਨ ਕਰਨਾ ਸਟਾਰਟ ਕਰਤਾ। ਮੈਨੂੰ ਝੂਠ ਬੋਲਿਆ, ਮੈਂ ਕਿਹਾ ਵੀ ਨਹੀਂ ਹਲੇ ਰਿਜ਼ਲਟ ਨਹੀਂ ਆਇਆ ਹੈਗਾ। ਤੇ ਮੇਰਾ ਨਾ ਇੱਕ ਵੀਰੇ ਨਾਲ ਸਾਈਡ ਬਿਜ਼ਨਸ ਸੀਗਾ ਮੇਰਾ, ਸਲੂਨ ਸ਼ਾਪ ਸੀਗੀ ਮੇਰੀ, ਤੇ ਮੈਂ ਉੱਥੇ ਬੈਠਾ ਸੀਗਾ ਤੇ ਇਹਨੇ ਮੈਨੂੰ ਕਾਲ ਕੀਤੀ, ਕਹਿੰਦੀ ਮੈਂ ਆਉਂਦੀ ਹਾਂ।
ਅੱਛਾ ਜੀ।
ਆ ਕੇ ਨਾ ਵੀਰੇ ਇਹਨੇ 9 ਵਜੇ ਆਈ ਜਦੋਂ, ਤੇ ਉਸ ਤੋਂ ਬਾਅਦ ਵੀਰੇ ਇਹਨੂੰ ਮੈਂ ਰਿਜ਼ਲਟ ਦੱਸਤਾ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੀ ਇੱਦਾਂ ਕਰਕੇ ਮੈਂ ਸੁਸਾਈਡ ਕਰ ਲੈਣਾ, ਮੇਰਾ ਦੂਜਾ ਚਾਂਸ ਵੀ ਚਲਾ ਗਿਆ, ਯੇ ਵੋ। ਚਲੋ ਜੋ ਵੀ ਹੁੰਦਾ ਮੈਂ ਸਮਝਾਇਆ ਆਪਦੇ ਬਿਹੇਵ ਤੇ। ਤੇ ਕਹਿੰਦੀ ਮੈਨੂੰ ਦੁਬਾਰਾ ਆਈਲੈਟਸ ਕਰਨ ਲਾ। ਵੀਰੇ ਦੁਬਾਰਾ ਆਈਲੈਟਸ ਕਰਨ ਲਾਤਾ ਮੈਂ ਫਿਰ। ਉਸ ਤੋਂ ਬਾਅਦ ਵੀਰੇ ਮੈਂ ਇਹ ਇੱਕ ਮਹੀਨਾ ਗਈ, ਇੱਕ ਮਹੀਨੇ ਦੇ ਵਿੱਚੋਂ ਜਿਵੇਂ 2 ਦਿਨ ਚਲੀ ਗਈ, 4 ਦਿਨ ਘਰੇ। ਉਸ ਤੋਂ ਬਾਅਦ ਵੀਰੇ ਮੇਰਾ ਮਨ ਅੱਕ ਗਿਆ, ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਵੀ ਇਹਦੇ ਹੁਣ ਲੱਛਣ ਨਹੀਂ ਰਹੇ ਆਈਲੈਟਸ ਕਰਨ ਵਾਲੇ। ਚਲੋ ਮੈਂ ਸਮਝਾਇਆ ਵੀਰੇ, ਇਹ ਹੁੰਦੀ ਕਰਦੀ ਗੱਲ 2-3 ਮਹੀਨੇ ਇੱਧਰ। ਹਾਂਜੀ,
ਦੂਜੀ ਵਾਰ ਪੱਲਿਓਂ ਖਰਚੇ ਤੇ ਕਰਾਈ ਸੀ ਆਈਲੈਟਸ, ਆਪਦੇ ਪੱਲਿਓਂ ਕਰਾਈ ਸੀ?
ਪੱਲਿਓ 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 ਖਰਚੇ ਤੇ ਵੀਰੇ, ਮੈਂ ਇੱਕ ਮਹੀਨੇ ਦੀ ਫੀਸ ਭਰੀ ਸੀ, ਇਹਨੇ ਛੱਡਤੀ, ਇਹਨੇ ਛੱਡਤੀ ਵੀਰੇ।
ਅੱਛਾ।
ਤੇ ਉਸ ਤੋਂ ਬਾਅਦ ਵੀਰੇ 2 ਕੁ ਮਹੀਨੇ ਘਰੇ ਰਹੀ ਆ, ਤੇ ਫਿਰ ਇਹ ਹੋ ਗਈ ਬਿਮਾਰ ਪੂਰੀ ਨਾ, ਇਹਦੀ ਬੋਡੀ ਤੇ ਸਵੈਲਿੰਗ ਹੋਣੀ ਸਟਾਰਟ ਹੋ ਗਈ ਪੂਰੀ ਬੋਡੀ ਤੇ।
ਹੂੰ। ਅੱਛਾ।
ਤੇ ਵੀਡੀਓ ਕਾਲ ਕੀਤੀ ਇਹਨੇ, ਕਹਿੰਦੀ ਇੱਦਾਂ ਕਰਕੇ ਆਹ ਗੱਲ ਪਤਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਸ਼ਾਇਦ ਆਪਣਾ BP up ਹੋ ਜਾਂਦਾ ਜਾਂ ਇੱਦਾਂ ਉੱਦਾਂ ਹੈ ਨਾ, ਕੁਛ ਵੀ ਕੋਈ ਪ੍ਰੋਬਲਮ ਆ ਜਾਂਦੀ। ਅਸੀਂ ਚੈੱਕਅਪ ਕਰਵਾਇਆ ਵੀਰੇ, ਤੇ ਚਲੋ ਉਹਨਾਂ ਨੇ ਨਾ ਸਾਨੂੰ ਟੈਸਟ ਦੱਸਤੇ, ਟੈਸਟ ਵਗੈਰਾ ਕਰਵਾਏ, ਥੋੜ੍ਹੀਆਂ ਜਿਹੀਆਂ ਮਾਈਨਰ ਪ੍ਰੋਬਲਮਸ ਆਈਆਂ ਵੀਰੇ।
ਤੇ
ਜਿਹੜਾ ਮੈਡੀਕਲ ਸਾਰਾ ਉਹ ਤੁਸੀਂ ਕਰਦੇ ਰਹੇ, ਉਹ ਵੀ ਤੁਸੀਂ ਕੀਤਾ ਬਾਈ?
ਵੀਰੇ ਮੈਡੀਕਲ ਖਰਚਾ ਵੀ ਮੈਂ ਕੀਤਾ, ਵਿਦ ਪ੍ਰੂਫ ਵੀਰੇ ਮੇਰੇ ਕੋਲ ਹੈ ਸਾਰੀਆਂ ਚੀਜ਼ਾਂ।
ਤੁਸੀਂ ਜਿੰਨੀਆਂ ਗੱਲਾਂ ਕਰ ਰਹੇ ਹੋ ਸਾਰੇ ਪ੍ਰੂਫ ਤੁਹਾਡੇ ਕੋਲੇ ਹੈਗੇ A to Z ਬਾਈ?
ਬਿਲਕੁਲ ਵੀਰੇ ਹੈ, ਬਿਲਕੁਲ ਵੀਰੇ ਹੈ, ਸਾਰੇ ਪ੍ਰੂਫ ਹੈ ਮੇਰੇ ਕੋਲ।
ਠੀਕ ਹੈ ਜੀ, ਫੇਰ ਜੀ?
ਹਾਂਜੀ, ਫੇਰ ਵੀਰੇ ਉਸ ਤੋਂ ਬਾਅਦ ਕੋਟਕਪੂਰਾ ਹੀ ਆ ਵੀਰੇ ਡਾਕਟਰ, ਸਾਨੂੰ ਸੁਜੈਸਟ ਕੀਤਾ ਕਿਸੇ ਨੇ ਤੇ ਉਹਨਾਂ ਨਾਲ ਅਸੀਂ ਕਨੈਕਟ ਕੀਤਾ। ਸੁਜੈਸਟ ਵੀ ਕਿਹਨੇ ਕੀਤਾ ਵੀਰੇ, ਇਹਨਾਂ ਦੇ ਰਿਸ਼ਤੇਦਾਰ ਹੀ ਆ, ਉਹਨਾਂ ਨੇ ਸਰ ਮੈਨੂੰ ਸੁਜੈਸਟ ਕੀਤਾ ਸੀ, ਮੇਰੇ ਨਾਲ ਵਧੀਆ ਗੱਲ ਕਰਦੇ ਸੀਗੇ, ਉਹਨਾਂ ਨੇ ਸੁਜੈਸਟ ਕੀਤਾ। ਤੇ ਉਸ ਤੋਂ ਬਾਅਦ ਵੀਰੇ ਉੱਥੋਂ ਟਰੀਟਮੈਂਟ ਚੱਲਿਆ 3 ਤੋਂ 4 ਮਹੀਨੇ, ਬਾਏ ਵੀਕ ਵੀਰੇ ਮੈਡੀਸਨ ਆਉਂਦੀ ਸੀਗੀ, ਜੋ ਵੀ ਅਪ ਡਾਊਨ ਦਾ ਖਰਚਾ ਸੀ ਸਾਰਾ ਟੋਟਲੀ ਮੈਂ ਦੇਖਦਾ ਸੀਗਾ ਜੀ। ਹਾਂਜੀ, ਤੇ ਉਸ ਤੋਂ ਬਾਅਦ ਵੀਰੇ ਚਲੋ ਜਦੋਂ ਥੋੜਾ ਮਤਲਬ ਮੈਡੀਸਨ ਹਲੇ ਵੀ ਇਹਦੀ ਰੈਗੂਲਰ ਚੱਲਦੀ ਸੀਗੀ, ਜੋ ਵੀ ਉਹਦਾ ਵੀ ਟੋਟਲੀ ਸਾਰਾ ਖਰਚਾ ਮੈਂ ਹੀ ਕਰਦਾ ਸੀਗਾ। ਉਸ ਤੋਂ ਬਾਅਦ ਵੀਰੇ ਫਿਰ ਚਲੋ ਲੈਣ ਦੇਣ ਦਾ ਕੰਮ ਸਟਾਰਟ ਹੋ ਗਿਆ ਜੀ। ਮੈਨੂੰ ਇੰਨੇ ਚਾਹੀਦੇ, ਇੰਨੇ ਚਾਹੀਦੇ, ਸਾਡੇ ਆਹ ਪ੍ਰੋਬਲਮ ਆ, ਇਹ ਪ੍ਰੋਬਲਮ ਆ। ਵੀਰੇ ਜਿਹਦੇ ਵਿੱਚੋਂ ਮੈਂ ਮਤਲਬ 11 ਤੋਂ 12 ਲੱਖ ਰੁਪਏ ਟੋਟਲੀ ਹੁਣ ਤੱਕ ਦੇ ਚੁੱਕਿਆ ਵਾਂ, ਜਿਹਦੇ ਵਿੱਚੋਂ ਮੇਰੇ ਕੋਲੇ ਵੀਰੇ ਜਿਹੜੇ ਪ੍ਰੂਫ ਹੈਗੇ 6 6.5 ਲੱਖ ਰੁਪਏ ਦੇ ਪ੍ਰੂਫ ਆ ਮੇਰੇ ਕੋਲੇ।
ਯਾਨੀ
ਜਿਹੜੀ
ਪਰਸ ਵਗੈਰਾ ਸਾਰਾ ਕੁਝ ਗਿਫਟ ਗੁਫਟ ਕਰਦੇ ਰਹੇ ਹੋਵੋਗੇ, ਖਵਾਉਂਦੇ ਪਿਆਉਂਦੇ ਰਹੇ ਹੋ, ਘੁਮਾਉਂਦੇ ਫਿਰਾਉਂਦੇ ਰਹੇ ਹੋਵੋਗੇ।
ਹਾਂਜੀ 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 ਵੀਰੇ, ਟੋਟਲੀ ਸਾਰਾ ਵੀਰੇ, ਹਜੇ ਤੱਕ ਵੀ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀ ਪਰ ਮੈਨੂੰ ਮਜਬੂਰ ਹੋ ਕੇ ਕਹਿਣੀ ਪੈਣੀ ਵੀਰੇ, ਹਜੇ ਤੱਕ ਵੀ ਜਿਹੜੇ ਕੱਪੜੇ, ਚੱਪਲਾਂ, ਬੂਟ ਜੋ ਵੀ ਹਜੇ ਤੱਕ ਵੀ ਮਤਲਬ ਉਹ ਪਾਉਂਦੀ ਸੀ ਨਾ, ਮਤਲਬ ਮੇਰੇ ਲੈ ਕੇ ਦਿੱਤੇ ਹੋਏ ਪਾਉਂਦੀ ਸੀਗੀ।
ਸਾਰੇ,
ਹਾਂਜੀ।
ਯਾਨੀ ਕਿ ਘਰ ਦੇ ਤੋਂ ਨਾਤਾ ਤੋੜ ਹੀ ਚੁੱਕੇ ਸੀ, ਘਰ ਦੇ ਕਹਿੰਦੇ ਵੀ ਜਾਂ ਉਹਨੂੰ ਰੱਖ ਲੈ ਜਾਂ ਸਾਨੂੰ ਰੱਖ।
ਉਹ ਹਾਂਜੀ, ਬਿਲਕੁਲ ਬਿਲਕੁਲ ਵੀਰੇ, ਤੋੜ ਹੀ ਚੁੱਕੇ ਸੀਗੇ। ਤੇ ਵੀਰੇ ਗੱਲ ਆਈ ਫਿਰ ਉਸ ਤੋਂ ਬਾਅਦ ਇਹ ਗੱਲ ਹੋਈ ਵੀਰੇ 5 ਮਾਰਚ ਨੂੰ। 5 ਮਾਰਚ ਨੂੰ ਵੀਰੇ ਇਹਦੀ ਮੰਮੀ ਦਾ ਮੈਨੂੰ ਫੋਨ ਆਇਆ, ਆਹੀ 2024 ਨੂੰ। ਇਹਦੇ ਨਾ ਡਾਕੂਮੈਂਟ ਸਾਰੇ ਟੋਟਲੀ ਮੇਰੇ ਕੋਲੇ ਸੀਗੇ ਤੇ ਇਹਨਾਂ ਦਾ ਮੈਨੂੰ ਫੋਨ ਆਇਆ ਇਹਦੇ ਮੰਮੀ ਦਾ, ਇਹਦੇ ਨੰਬਰ ਤੋਂ ਹੀ, ਕਹਿੰਦੇ ਇੱਦਾਂ ਕਰਕੇ ਸਾਨੂੰ ਨਾ ਡਾਕੂਮੈਂਟ ਚਾਹੀਦੇ ਆ।
ਹਾਂ
ਮੈਂ ਕਿਹਾ ਵੀ ਲੈ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਲੈ ਲਓ। ਤੇ ਉਸ ਤੋਂ ਬਾਅਦ ਵੀਰੇ, ਉਸ ਤੋਂ ਪਹਿਲਾਂ ਨਾ ਇਹਨੇ ਇੱਕ ਏਵੀਏਸ਼ਨ ਅਕੈਡਮੀ ਆ, ਉੱਥੇ ਇਹਨੇ ਮੇਰੇ ਤੋਂ 2 ਮਾਰਚ ਨੂੰ 10,000 ਰੁਪਇਆ ਭਰਵਾਇਆ ਸੀਗਾ ਕਿ ਮੈਂ ਨਾ 3 ਮੰਥ ਦਾ ਡਿਪਲੋਮਾ ਸੀ ਵੀ ਉਹ ਕਰਵਾਉਣਾ ਵਾ, ਮੈਂ ਕਰਨਾ ਵਾ ਮਤਲਬ ਮੈਂ, ਤੇ ਮੈਂ ਭਰਤਾ, ਚਲੋ ਠੀਕ ਆ ਜੀ। ਇਹਨਾਂ ਨੇ ਮੈਨੂੰ ਉਸ ਤੋਂ ਬਾਅਦ ਵੀਰੇ 5 ਮਾਰਚ ਨੂੰ ਡਾਕੂਮੈਂਟ ਲੈਣ ਤੋਂ ਬਾਅਦ ਇਹਨੇ ਮੇਰੇ ਨਾਲ ਨਾ ਗੱਲ ਕਰਨੀ ਮਤਲਬ ਜਿਵੇਂ ਕਹਿ ਦਈਏ ਬੰਦ ਵਾਂਗੂ ਹੀ ਕਰਤੀ। ਜੇ ਦਿਲ ਕੀਤਾ ਤਾਂ ਮੈਸੇਜ ਦਾ ਰਿਪਲਾਈ ਕਰ ਦੇਣਾ, ਜੇ ਦਿਲ ਕੀਤਾ ਤਾਂ ਕਾਲ ਚੱਕ ਲੈਣੀ, ਜੇ ਦਿਲ ਕੀਤਾ ਨਹੀਂ ਚੱਕ ਲੈਣੀ, ਠੀਕ ਹੈ ਜੀ।
ਹਾਂ।
ਹਾਂਜੀ, ਤੇ ਉਸ ਤੋਂ ਬਾਅਦ ਵੀਰੇ ਚਲੋ ਜੀ ਗੱਲ ਹੋਈ ਏ 9 ਮਾਰਚ ਨੂੰ। ਹਾਂਜੀ, 9 ਮਾਰਚ ਨੂੰ ਇਹਨੇ ਜਾ ਕੇ ਫਿਰ ਇਹਨੇ ਬਿਲਕੁਲ ਮੇਰਾ ਫੋਨ ਨਹੀਂ ਚੱਕਿਆ। 9 ਮਾਰਚ ਨੂੰ ਜਾ ਕੇ ਇਹਨੇ ਮੇਰਾ ਕਾਲ ਚੱਕੀ ਸ਼ਾਮ ਨੂੰ ਜਾ ਕੇ ਵੀਰੇ 7-8 ਵਜੇ। ਉਸ ਤੋਂ ਬਾਅਦ ਮੈਨੂੰ ਕਹਿੰਦੀ ਮੇਰਾ ਨਾ ਅਪਸੈਟ ਸੀਗਾ, ਕਹਿੰਦੀ, ਤੇ ਕਹਿੰਦੀ ਮੈਨੂੰ 2-4 ਦਿਨ ਲੱਗਣਗੇ ਹਲੇ ਤੇ ਮੈਂ ਤੇਰੇ ਨਾਲ ਨੋਰਮਲ ਹੋ ਜਾਊਂਗੀ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੈਨੂੰ ਗੁੱਸਾ ਸੀ ਹਨਾ, ਕਿਸੇ ਵੀ ਗੱਲ ਦਾ ਹੋ ਗਿਆ, ਚਲੋ ਜੋ ਵੀ। ਕਹਿੰਦੀ ਮੈਂ ਨੋਰਮਲ ਹੋ ਜਾਊਂਗੀ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਮੈਂ ਕਿਹਾ ਤੂੰ 2-4 ਦਿਨ ਦੀ ਬਜਾਏ ਹਫ਼ਤਾ ਲੈ ਲੈ, ਵੀ ਚੱਲ ਤੂੰ ਨੋਰਮਲ ਹੋ ਜਾ। ਇਹ ਸਾਰੀਆਂ ਗੱਲਾਂ ਵੀਰੇ ਇਹਦੇ ਨਾਲ ਇੱਕ ਰਿਸ਼ਤੇਦਾਰ ਆ, ਚਲੋ ਆਪਾਂ ਨਾਂ ਤਾਂ ਨਹੀਂ ਲੈ ਸਕਦੇ ਵੀਰੇ, ਰਿਸ਼ਤੇਦਾਰੀ ਚੋਂ ਮਾਸੀ ਲੱਗਦੀ, ਉਹਦੇ ਨਾਲ ਮੇਰੀਆਂ ਸਾਰੀਆਂ ਗੱਲਾਂ ਰੈਗੂਲਰਲੀ ਕੰਟੀਨਿਊ ਹੁੰਦੀਆਂ ਸੀ, ਮੇਰੇ ਕੋਲ ਵਿਦ ਰਿਕਾਰਡਿੰਗ ਪ੍ਰੂਫ ਆ ਵੀਰੇ।
ਵੀ ਇੱਦਾਂ ਕਰਕੇ ਐਂ ਕਰਦੀ ਇਉਂ ਕਰਦੀ ਆ, ਜੋ ਵੀ ਹੁੰਦਾ ਸੀਗਾ। ਬਾਕੀ ਵੀਰੇ ਆਂਢ ਗੁਆਂਢ ਨੂੰ ਸਾਰੇ ਨੂੰ, ਮਹੱਲੇਦਾਰੀ ਨੂੰ ਟੋਟਲ ਪਤਾ ਵਾ। ਉੱਥੋਂ ਮੈਂ ਕਨਫਰਮ ਕਰਦਾ ਸੀ ਇਹ ਘਰੇ ਆ ਜਾਂ ਕਿੱਥੇ ਆਉਂਦੀ ਜਾਂ ਕਿੱਥੇ ਜਾਂਦੀ, ਜੋ ਵੀ ਯਾਰ ਮਤਲਬ ਬੰਦਾ ਕਰ ਸਕਦਾ ਉਹ ਮੈਂ ਕੀਤਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਰੇ 12 ਮਾਰਚ ਵਾਲੇ ਦਿਨ ਇਹਨੇ ਮੇਰੇ ਨਾਲ ਸ਼ਾਮ ਨੂੰ ਗੱਲ ਕੀਤੀ WhatsApp 'ਤੇ, ਰਾਤ ਨੂੰ ਮੇਰੇ ਨਾਲ 11:30 ਵਜੇ ਤੱਕ ਗੱਲ ਕੀਤੀ ਇਹਨੇ।
ਹੂੰ।
ਤੇ ਮੈਂ ਇਹਨੂੰ ਪੁੱਛਿਆ ਵੀ ਬਕਾਇਦਾ, ਮੈਂ ਕਿਹਾ ਵੀ ਕੋਈ ਬਾਹਰ ਦਾ ਪਲਾਨ ਤਾਂ ਨਹੀਂ ਬਣਾ ਰਹੀ ਗੀ, ਕਿਉਂਕਿ ਇਹਨੇ ਮੈਨੂੰ 2-3 ਮਹੀਨੇ ਪਹਿਲਾਂ ਕਿਹਾ ਸੀ, ਕਹਿੰਦੀ ਮੈਂ ਨਾ ਮਤਲਬ ਆਪਣੀ ਸਿਸਟਰ ਕੋਲੇ, ਕਜ਼ਨ ਸਿਸਟਰ ਆ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਅੱਗੇ ਦੀ ਅੱਗੇ, ਤੇ ਉਹ ਸਿੰਗਾਪੁਰ ਸੀ, ਕਹਿੰਦੀ ਮੈਂ ਨਾ ਉੱਥੇ ਜਾਣਾ ਵਾ। ਮੈਂ ਕਿਹਾ ਵੀ ਕੋਈ ਚੱਕਰ ਨਹੀਂ ਗਾ, ਮੈਂ ਕਿਹਾ ਵੀ ਇੱਕ ਵਾਰੀ ਚਲੋ ਆਪਾਂ ਗੱਲ ਕਰਾਂਗੇ, ਦੇਖਾਂਗੇ ਕੀ ਕੰਮ ਆ ਕੀ ਕਾਰ ਆ, ਹਨਾ, ਵੀ ਚਲੋ ਜੇ ਬਣਦੀ ਹੋਈ ਵਾਜਬ ਗੱਲ ਲੱਗਦੀ ਹੋਈ ਤਾਂ ਮੈਂ ਕਿਹਾ ਵੀ ਕੋਈ ਗੱਲ ਨਹੀਂ ਤੂੰ ਚੱਲ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਵੀਰੇ 12 ਮਾਰਚ ਨੂੰ ਇਹਨੇ ਗੱਲ ਕੀਤੀ ਮੇਰੇ ਨਾਲ, 13 ਮਾਰਚ ਨੂੰ ਨੋਰਮਲ ਗੱਲ ਕੀਤੀ ਇਹਨੇ ਮੇਰੇ ਨਾਲ, 9 ਵਜੇ 8:57 ਤੱਕ ਲਾਸਟ ਗੱਲ ਕੀਤੀ ਇਹਨੇ। ਮੈਨੂੰ WhatsApp 'ਤੇ ਮੈਸੇਜ ਕੀਤਾ, ਕਹਿੰਦੀ ਕਿ ਮੈਂ ਆਪਦੇ ਪਾਪਾ ਦੇ ਕੱਪੜੇ ਪ੍ਰੈਸ ਕਰਕੇ ਤੈਨੂੰ ਕਾਲ ਬੈਕ ਕਰਦੀ ਹਾਂ। ਮੈਂ ਕਿਹਾ ਜੀ ਚਲੋ ਠੀਕ ਆ। ਉਸ ਤੋਂ ਬਾਅਦ ਵੀਰੇ ਇਹਨੇ 13 ਮਾਰਚ ਨੂੰ ਉਸ ਤੋਂ ਬਾਅਦ ਮੈਨੂੰ ਰੈਗੂਲਰ ਕਾਲਸ ਕੀਤੀਆਂ 11 ਤੋਂ ਲੈ ਕੇ 11:30 11:45 ਦੇ ਵਿੱਚ। ਇਹਨੇ ਮੇਰੀ ਇੱਕ ਵੀ ਕਾਲ ਪਿਕ ਨਹੀਂ ਕੀਤੀ, ਕਦੇ ਬਿਜ਼ੀ ਕਰ ਦੇਣਾ, ਕਦੇ ਚੱਕਣੀ ਹੋਈ ਨਹੀਂ ਕਾਲ। ਤੇ 12, 12:15 ਦੇ ਕਰੀਬ ਵੀਰੇ ਇਹਦਾ ਫੋਨ ਆਊਟ ਆਫ ਨੈਟਵਰਕ ਆਉਣ ਲੱਗ ਗਿਆ। ਉਸ ਦਿਨ ਨਾ ਬਾਰਿਸ਼ ਬਹੁਤ ਹੁੰਦੀ ਪਈ ਸੀਗੀ ਤੇ ਮੈਨੂੰ ਲੱਗਿਆ, ਮੈਂ ਕਹਿਣਾ ਇਹਦੇ ਫੋਨ, ਇਹਨੇ ਨਾ ਸਿਮ ਨਿਊ ਲਿਆ ਸੀਗਾ ਕੋਈ ਇਸ਼ੂ ਕਰਕੇ, ਇਹਨੂੰ ਸਿਮ ਨਿਊ ਲੈ ਕੇ ਦਿੱਤਾ ਸੀ, ਉਹ ਵੀ ਮੇਰੇ ਪ੍ਰੂਫ 'ਤੇ ਸੀ ਵੀਰੇ ਸਿਮ, ਤੇ ਨਿਊ ਲੈ ਕੇ ਦਿੱਤਾ ਸੀਗਾ। ਫੋਨ ਵੀ ਮੇਰਾ ਯੂਜ਼ ਕਰਦੀ ਸੀ ਇਹ ਸਟਾਰਟਿੰਗ ਤੋਂ ਲੈ ਕੇ, ਜਦੋਂ ਤੋਂ ਰਿਲੇਸ਼ਨ ਸਾਡਾ ਸਟਾਰਟ ਹੋਇਆ ਵਾ, ਜਿੰਨੇ ਫੋਨ ਲੈ ਕੇ ਦਿੱਤੇ ਸਿਮ ਸਾਰੇ ਮੇਰੇ ਯੂਜ਼ ਕਰਦੀ ਸੀ। ਤੇ ਉਸ ਤੋਂ ਬਾਅਦ ਵੀਰੇ ਆਊਟ ਆਫ ਨੈਟਵਰਕ ਆਉਣ ਲੱਗ ਗਿਆ ਵੀਰੇ। ਮੈਂ 3 ਵਜੇ ਤੱਕ ਵੇਟ ਕੀਤੀ, ਮੈਂ ਕਿਹਾ ਸ਼ਾਇਦ ਬਾਰਿਸ਼ ਦੀ ਵਜ੍ਹਾ ਨਾਲ ਕੋਈ ਇਸ਼ੂ ਪ੍ਰੋਬਲਮ ਹੋ ਸਕਦੀ ਆ, ਵੀ ਕੋਈ ਏਡੀ ਖਾਸ ਗੱਲ ਨਹੀਂ ਹੈਗੀ। ਤੇ ਵੀਰੇ 3, 3:15 ਵਜੇ ਦਾ ਫੋਨ ਸਵਿਚ ਆਫ ਹੋ ਗਿਆ। ਤੇ ਮੈਂ ਇਹਦੇ ਰਿਸ਼ਤੇਦਾਰ ਨੂੰ ਕਾਲ ਕੀਤੀ, ਉਹਨੇ ਮੈਨੂੰ ਝੂਠ ਬੋਲਿਆ, ਕਹਿੰਦੀ ਕਿ ਇੱਦਾਂ ਕਰਕੇ, ਕਹਿੰਦੀ ਇਹ ਸਾਰੇ ਜਾਣੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਡੈਥ ਹੋਈ, ਉਹ ਭੋਗ 'ਤੇ ਗਏ ਹੋਏ ਆ। ਮੈਂ ਕਿਹਾ ਵੀ ਠੀਕ ਆ ਜੀ, ਚਲੋ ਕੋਈ ਨਹੀਂ, ਕਿਉਂਕਿ ਇੱਕ ਬਲਾਈਂਡ ਜਿਹੜਾ ਵਿਸ਼ਵਾਸ ਹੁੰਦਾ ਉਹ ਵੀ ਕਹਿੰਦੇ ਗਲਤ ਹੁੰਦਾ ਵਾ। ਮੈਂ ਉਹ 'ਤੇ ਵਿਸ਼ਵਾਸ ਬਹੁਤ ਕਰਦਾ ਸੀ। ਹੋ ਸਕਦਾ ਸ਼ਾਇਦ ਮੈਂ ਉਹਨਾਂ ਦੀ ਵਜ੍ਹਾ ਨਾਲ ਹੀ ਚੀਟ ਹੋ ਗਿਆ, ਨਹੀਂ ਤਾਂ ਅੱਜ ਮਤਲਬ ਇਹ ਜਗ੍ਹਾ 'ਤੇ ਨਾ ਖੜ੍ਹਾ ਹੁੰਦਾ ਮੈਂ। ਤੇ ਉਸ ਤੋਂ ਬਾਅਦ ਵੀਰੇ ਚਲੋ ਮੈਨੂੰ ਨਾ ਕਿਸੇ ਆਂਢੀ ਗੁਆਂਢੀ ਤੋਂ ਪਤਾ ਚੱਲ ਗਿਆ, ਕਹਿੰਦੇ ਨਾ ਗੱਡੀ ਲੈ ਕੇ ਇਹ ਸਾਰੇ ਜਾਣੇ ਕਿਤੇ ਬਾਹਰ ਗਏ ਆ।
ਹੂੰ।
ਮੈਂ ਕਿਹਾ ਚਲੋ ਠੀਕ ਆ, ਤੇ ਥੋੜ੍ਹਾ ਜਿਹਾ ਮੈਨੂੰ ਡਾਊਟ ਹੋਇਆ ਤੇ ਮੈਂ ਚਲੋ ਗੱਲ ਨੋਰਮਲ ਕਰਤੀ, ਮੈਂ ਕਿਹਾ ਵੀ ਸ਼ਾਇਦ ਹੋ ਸਕਦਾ। ਫਿਰ ਵੀਰੇ 3 ਦਿਨ ਬਾਅਦ ਮੈਨੂੰ ਨਾ ਕਿਸੇ ਬੰਦੇ ਦੀ ਕਾਲ ਆਈ, ਉਹਨੇ ਮੈਨੂੰ ਕਲੀਅਰ ਕੀਤਾ, ਕਹਿੰਦਾ ਵੀ ਇੱਦਾਂ ਕਰਕੇ ਉਹਨਾਂ ਨੇ ਬਾਹਰ ਭੇਜਤੀ ਆ ਉਹ, ਤੇ ਹੁਣ ਉਹ ਕਹਿੰਦੇ ਵੀ ਆਪਦਾ ਮਤਲਬ ਸਾਈਡ 'ਤੇ ਰਹੀਂ, ਵੀ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਗਾ, ਕੋਈ ਰਿਲੇਸ਼ਨ ਨਹੀਂ ਤੇਰੇ ਨਾਲ ਜਾਂ ਕੁੜੀ ਨਾਲ ਕੋਈ ਰਿਲੇਸ਼ਨ ਨਹੀਂ। ਉਸ ਤੋਂ ਬਾਅਦ ਵੀਰੇ ਜਾ ਕੇ ਕੁੜੀ ਨੇ ਮੈਨੂੰ ਕਾਲ ਵੀ ਨਹੀਂ ਕੀਤੀ। ਜਿਸ ਦਿਨ ਵੀਰੇ ਉਹਨੇ ਮੈਨੂੰ ਦੱਸਿਆ, ਉਸੇ ਦਿਨ ਹੀ ਮੈਂ ਸਿੰਗਾਪੁਰ ਪੁਲਿਸ ਨੂੰ ਆਨਲਾਈਨ ਨੰਬਰ ਸਰਚ ਕਰਕੇ ਮੇਲਸ ਵਗੈਰਾ ਕੱਢ ਕੇ ਉਹਨਾਂ ਦੀਆਂ ਮੈਂ ਮੇਲਾਂ ਕੀਤੀਆਂ ਡਾਕੂਮੈਂਟਸ ਦੇ ਜ਼ਰੀਏ। ਇਹਦੇ ਡਾਕੂਮੈਂਟ ਮੇਰੇ ਕੋਲੇ PDF ਵਗੈਰਾ ਪਈਆਂ ਸੀਗੀਆਂ, ਤੇ ਉਹਨਾਂ ਦੀ ਮੈਨੂੰ ਬੈਕ ਕਾਲ ਆਈ ਵੀਰੇ ਨੈਕਸਟ ਡੇ, ਜਦੋਂ ਮੈਂ ਉਹਨਾਂ ਨਾਲ ਕੰਟੈਕਟ ਕੀਤਾ, ਮੇਬੀ 17 ਜਾਂ 18 ਮਾਰਚ ਨੂੰ ਮੈਨੂੰ ਕਾਲ ਆਈ ਹੋਊਗੀ। ਉਹਨਾਂ ਨੇ ਮੈਨੂੰ ਕਾਲ 'ਤੇ ਇਹ ਗੱਲ ਕਹੀ, ਉਹ ਕਹਿੰਦੇ ਵੀ ਚਲੋ ਜੋ ਵੀ ਹੋਇਆ ਤੁਹਾਡੇ ਨਾਲ ਇੰਡੀਆ ਦੇ ਵਿੱਚ ਹੋਇਆ ਵਾ।
ਉਹ ਕਹਿੰਦੇ ਇੱਧਰ ਇਹ ਕਾਇਦੇ ਨਾਲ ਰਹਿੰਦੀ ਆ, ਠੀਕ ਹੈ ਜੀ। ਉਹ ਕਹਿੰਦੇ ਵਰਕ ਪਰਮਿਟ 'ਤੇ ਆਈ ਆ, ਇੱਧਰ ਕੋਈ ਇਹਦੀ ਕੰਪਲੇਂਟ ਨਹੀਂ ਹੈਗੀ ਗੀ। ਉਹ ਕਹਿੰਦੇ ਜੋ ਵੀ ਤੂੰ ਕਾਰਵਾਈ ਕਰਵਾਉਣੀ ਆ, ਸਭ ਤੋਂ ਪਹਿਲਾਂ ਕਹਿੰਦੇ ਤੂੰ ਇੰਡੀਆ ਦੇ ਵਿੱਚ ਲੋਕਲ ਅਥਾਰਟੀਜ਼ ਨੂੰ ਕੰਪਲੇਂਟਸ ਵਗੈਰਾ ਦੇ, ਜੋ ਵੀ ਬਣਦੀਆਂ ਨੇ। ਚਲੋ ਵੀਰੇ, ਐਡਾ ਵੱਡਾ ਲੋਸ ਸੀ। ਚਲੋ ਜੇ ਮਤਲਬ ਕਿ ਮੈਂ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਆ ਕੇ ਚੀਟ ਹੋਇਆ ਵਾਂ, ਠੀਕ ਹੈ ਵੀਰੇ, ਕਿਉਂਕਿ ਮੈਂ ਆਪਦੀ ਫੈਮਿਲੀ ਵੱਲੋਂ ਵੀ ਗਿਆ ਵੀਰੇ, ਆਪਣੀ ਫੈਮਿਲੀ ਵੱਲੋਂ ਵੀ ਗਿਆ ਮੈਂ, ਅਤੇ ਮਤਲਬ ਸਭ ਕੁਛ ਮੇਰਾ ਕਰੀਅਰ ਵਗੈਰਾ, ਫਿਊਚਰ ਲਾਈਫ ਮੇਰਾ ਸਾਰਾ ਕੁਛ ਖਤਮ ਹੋ ਗਿਆ ਵੀਰੇ। ਅਤੇ ਉਹਨੇ ਇੱਕ ਵਾਰ ਵੀ ਜਾ ਕੇ, ਹਾਂਜੀ।
ਟੋਟਲ ਕਿੰਨੇ ਪੈਸੇ ਖਵਾ ਚੁੱਕੇ ਹੋ ਕੁੜੀ ਨੂੰ ਹੁਣ ਤੱਕ?
ਮਤਲਬ ਵੀਰੇ 11 ਤੋਂ 12 ਲੱਖ ਰੁਪਈਆ, ਜਿਹਦੇ ਵਿੱਚੋਂ ਮੇਰੇ ਕੋਲ ਸਬੂਤ ਸਿਰਫ 6.5 ਲੱਖ ਰੁਪਏ ਦੇ ਆ।
ਉਹ ਬਾਕੀ ਤਾਂ ਬੰਦਾ ਕੀ ਪ੍ਰੂਫ, ਤੁਹਾਨੂੰ ਤਾਂ ਐ ਸੀ ਵੀ ਵਿਆਹ ਕਰਾਉਣਾ ਹਨਾ, ਬੰਦਾ ਉਹ ਪ੍ਰੂਫ ਥੋੜਾ ਸੋਚਦਾ ਹੁੰਦਾ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ। ਤੇ ਉਸ ਤੋਂ ਬਾਅਦ ਵੀਰੇ ਫਿਰ ਮੈਂ ਇਹਦੇ ਘਰਦਿਆਂ ਨੂੰ ਫੋਨ ਕੀਤਾ। ਚਲੋ ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਕਰਕੇ ਮੈਂ ਫੋਨ ਕੀਤਾ, ਤੇ ਉਸ ਤੋਂ ਬਾਅਦ ਉਹ ਕਹਿੰਦੇ ਇੱਥੇ ਫੋਨ ਨਹੀਂ ਕਰਨਾ, ਕਹਿੰਦੇ ਦੁਬਾਰਾ, ਕਹਿੰਦੇ ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ।
ਪਹਿਲਾਂ ਗੱਲਬਾਤ ਸਾਰੀ ਕੁਛ ਕਰਦੇ ਸੀਗੇ ਵਧੀਆ ਬਾਈ?
ਨਹੀਂ ਵੀਰੇ, ਪਹਿਲਾਂ ਮੇਰੀ ਇਹਨਾਂ ਦੇ ਘਰਦਿਆਂ ਚੋਂ ਕਿਸੇ ਨਾਲ ਨਹੀਂ ਗੱਲ ਹੁੰਦੀ ਸੀ, ਬਟ ਪਤਾ ਸਾਰਿਆਂ ਨੂੰ ਸੀਗਾ ਕਲੀਅਰਲੀ। ਜਿਵੇਂ ਆਪਾਂ ਕਹਿ ਦਈਏ ਇੱਕ ਹਸਬੈਂਡ ਵਾਈਫ ਘਰੇ ਗੱਲ ਕਰਦੇ ਆ, ਉਸੇ ਟਾਈਪ ਨਾਲ ਇਹ ਘਰੇ ਗੱਲ ਕਰਦੀ ਸੀ। ਕੋਈ ਇਸ਼ੂ ਨਹੀਂ ਸੀ, ਚਾਹੇ ਮੈਂ ਰਾਤ ਨੂੰ 2 ਵਜੇ ਫੋਨ ਕਰਾਂ, ਚਾਹੇ ਸੁਬਾਹ 5 ਵਜੇ ਕਰਾਂ, ਚਾਹੇ ਦੁਪਹਿਰੇ 10 ਵਜੇ ਕਰਾਂ, ਕਿਸੇ ਟਾਈਮ ਵੀ ਮੈਂ ਐਨੀ ਟਾਈਮ ਕਾਲ ਕਰ ਸਕਦਾ ਸੀਗਾ। ਇਹ ਮੇਰੀ ਕਾਲ ਰਿਸੀਵ ਵੀ ਕਰਦੀ ਸੀਗੀ, ਕਿਸੇ ਨੂੰ ਕੋਈ ਆਪੱਤੀ ਨਹੀਂ ਸੀਗੀ ਵੀਰੇ।
ਯਾਨੀ ਕਿ ਆਪ ਕੁੜੀ ਆਪਦੇ ਘਰਦਿਆਂ ਦੇ ਸਾਹਮਣੇ ਤੇਰੇ ਨਾਲ ਗੱਲਬਾਤ ਕਰਦੀ ਰਹਿੰਦੀ ਸੀ, ਭਾਵੇਂ 2 ਘੰਟੇ ਕਰੇ 3 ਘੰਟੇ, ਘਰ ਦੇ ਸਾਹਮਣੇ ਸ਼ਰੇਆਮ ਕਰਦੀ ਸੀ।
ਵੀਰੇ ਭਾਵੇਂ ਪੂਰਾ ਦਿਨ, ਭਾਵੇਂ ਪੂਰਾ ਦਿਨ ਵੀਰੇ, ਪੂਰਾ ਦਿਨ, 2-3 ਘੰਟੇ ਤਾਂ ਘੱਟ ਕਹਿ ਰਹੇ ਹਾਂ ਆਪਾਂ। ਇਹਦੇ ਨਾਨਕੇ ਵੀਰੇ ਰੈਗੂਲਰ ਹੀ ਮੈਂ 2 ਸਾਲ ਜਾਂਦਾ ਰਿਹਾ ਇਹਦੇ ਟਰੀਟਮੈਂਟ ਦੇ ਦੌਰਾਨ, 1.5 ਤੋਂ 2। ਹੈਲੋ। ਹਾਂਜੀ, ਸੌਰੀ ਵੀਰੇ, ਕਾਲ ਆ ਗਈ ਸੀ। ਤੇ ਇਹਦੇ ਨਾਨਕਿਆਂ ਦੇ ਮੈਂ 1.5 ਤੋਂ 2 ਸਾਲ ਜਾਂਦਾ ਰਿਹਾ ਵੀਰੇ, ਆਂਢੀ ਗੁਆਂਢੀ, ਇਹਦੇ ਨਾਨੀ ਜੀ, ਮਾਸੀ ਜੀ, ਸਾਰੇ ਰਿਸ਼ਤੇਦਾਰ ਟੋਟਲ, ਮਤਲਬ ਪਤਾ ਤਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸੀਗਾ। ਮਤਲਬ ਮੇਰੇ ਨਾਲ ਬਿਹੇਵ ਇਸ ਤਰ੍ਹਾਂ ਕਰਦੇ ਸੀਗੇ ਵੀ ਹਾਂ ਵੀ ਸਾਨੂੰ ਸਭ ਕੁਝ ਐਕਸੈਪਟ ਆ ਵੀਰੇ।
ਚੱਕਰ ਨਹੀਂ ਐਕਸੈਪਟ ਸੀ ਉਹਨਾਂ ਨੂੰ।
ਕਿਵੇਂ ਜੀ?
ਵੀ ਰਿਸ਼ਤੇਦਾਰਾਂ ਨੂੰ ਆਇਆ ਸੀਗਾ ਵੀ ਕੋਈ ਚੱਕਰ ਨਹੀਂ, ਮਿਲਦੇ ਜੁਲਦੇ ਆ, ਵੀ ਤੁਹਾਨੂੰ ਕੁਝ ਕਹਿੰਦੇ ਨਹੀਂ ਸੀ, ਵੀ ਕਹਿੰਦੇ ਵੀ ਠੀਕ ਆ, ਵੀ ਕੋਈ ਚੱਕਰ ਨੀ, ਤੁਸੀਂ ਵਿਆਹ ਕਰਾ ਲਿਓ, ਇਹੀ ਸੋਚ ਸੀ ਉਹਨਾਂ ਦੀ।
ਜੀ ਜੀ, ਬਿਲਕੁਲ ਬਿਲਕੁਲ ਵੀਰੇ, ਇਹੀ ਸੋਚ ਸੀਗੀ ਉਹਨਾਂ ਦੀ।
ਠੀਕ। ਹੁਣ ਕੁੜੀ ਬਾਹਰ ਸਿੰਗਾਪੁਰ,
ਹਾਂਜੀ, ਕੁੜੀ ਬਾਹਰ ਸਿੰਗਾਪੁਰ ਜੀ।
ਤੁਹਾਡਾ 12-13 ਲੱਖ ਰੁਪਇਆ ਹੋ ਗਿਆ ਮਿੱਟੀ।
ਮਿੱਟੀ ਵੀਰੇ।
ਹੁਣ ਬਾਈ ਫਿਰ ਕਿਵੇਂ ਟਾਈਮ ਲੰਘਦਾ?
ਟਾਈਮ ਤਾਂ ਬਈ ਬਸ ਤੁਹਾਨੂੰ ਪਤਾ ਲੰਘਾਉਣਾ ਪੈਂਦਾ, ਲੰਘਦਾ ਨਹੀਂ ਟਾਈਮ ਜੀ।
ਠੀਕ ਆ। ਹੁਣ ਤੁਸੀਂ ਸਾਨੂੰ ਇਹ ਕਾਲ ਆਪਦੀ ਵੀਡੀਓ ਜਨਤਕ ਕਰਾਉਣ ਵਾਸਤੇ ਕੀਤੀ ਹੈ, ਤੁਹਾਨੂੰ ਮਨਜ਼ੂਰ ਆ? ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਤਾਂ ਨਹੀਂ ਤੁਹਾਨੂੰ?
ਵੀਰੇ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ ਤੇ ਆਣੀ ਆ।
ਕਹਿ ਰਹੇ ਹੋ?
ਹਾਂਜੀ, ਮੈਂ ਕਿਹਾ ਵੀਰੇ ਮੈਂ ਇਹ ਜੋ ਵੀ ਕਰ ਰਿਹਾ ਵਾਂ, ਚਲੋ ਠੀਕ ਆ, ਤੇ ਪਰ ਮੈਂ ਇੱਕ ਜਸਟਿਸ ਲਈ ਕਰ ਰਿਹਾ ਵਾਂ ਜੋ ਵੀ ਮੇਰੇ ਨਾਲ ਹੋਇਆ ਵਾ। ਪਰ ਮੈਨੂੰ ਪਤਾ ਵੀ ਮੇਰੇ ਨਾਲ ਹੋਣਾ ਪਤਾ ਨਹੀਂ ਕੀ ਆ, ਕਿਉਂਕਿ ਵੀਰੇ ਉਹ ਵੀ ਰਿਐਕਟ ਕਰਨਗੇ, ਉਹਦੇ ਘਰ ਦੇ ਵੀ ਰਿਐਕਟ ਕਰਨਗੇ, ਕਿਉਂਕਿ ਜਦੋਂ ਪਹਿਲਾਂ ਜੋ ਵੀ ਸੀਗਾ, ਜਿਵੇਂ ਵੀ ਸੀਗਾ, ਕਿਉਂਕਿ ਹੁਣ ਕੁੜੀ ਮੇਰੇ ਵੱਲ ਨਹੀਂ ਗੀ।